ਸ੍ਰੀ ਦਰਬਾਰ ਸਾਹਿਬ ਨੇੜੇ ਬਣੇ ਨਾਜਾਇਜ਼ ਹੋਟਲ ਤੇ ਕੀਤੀ ਗਈ ਵੱਡੀ ਕਾਰਵਾਈ। SGPC ਦੀ ਸ਼ਿਕਾਇਤ ਤੇ ਕੀਤੀ ਕਾਰਵਾਈ। ਪ੍ਰਸ਼ਾਸਨ ਦਾ ਕਹਿਣਾ ਕਿ ਨਹੀਂ ਹੋਣ ਦਿੱਤੀ ਜਾਵੇਗੀ ਨਾਜਾਇਜ਼ ਉਸਾਰੀ। ਅੰਮ੍ਰਿਤਸਰ ਦੇ ਸ੍ਰੀ ਦਰਬਾਰ ਸਾਹਿਬ ਦੇ ਨਜ਼ਦੀਕ ਬਣ ਰਹੇ ਹੋਟਲ ਤੇ ਅੱਜ ਨਗਰ ਨਿਗਮ ਵੱਲੋਂ ਵੱਡੀ ਕਾਰਵਾਈ ਕਰਦਿਆਂ ਹੋਇਆਂ ਹੋਟਲ ਦੀ ਸਭ ਤੋਂ ਉੱਪਰਲੀ ਬਿਲਡਿੰਗ ਨੂੰ ਢਾਹ ਦਿੱਤਾ ਗਿਆ। ਦੱਸ ਦਈਏ ਕਿ ਇਹ ਹੋਟਲ ਸ੍ਰੀ ਦਰਬਾਰ ਸਾਹਿਬ ਦੇ ਬਿਲਕੁਲ ਨਾਲ ਬਣ ਰਿਹਾ ਸੀ, ਜਿਸ ਨਾਲ ਦਰਬਾਰ ਸਾਹਿਬ ਦੀ ਦਿੱਖ ਖਰਾਬ ਹੋ ਰਹੀ ਸੀ ਅਤੇ ਇਸ ਹੋਟਲ ਨੂੰ 6 ਮੰਜ਼ਿਲ ਬਿਲਡਿੰਗ ਤੱਕ ਤਿਆਰ ਕਰ ਲਿਆ ਗਿਆ ਸੀ। ਜਾਣਕਾਰੀ ਮੁਤਾਬਕ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਪ੍ਰਸ਼ਾਸਨ ਨੂੰ ਨਾਜਾਇਜ਼ ਉਸਾਰੀਆਂ ਲਈ ਸ਼ਿਕਾਇਤ ਦਿੱਤੀ ਗਈ ਸੀ, ਜਿਸ ਤੋਂ ਬਾਅਦ ਹੋਟਲ ਦੇ ਉੱਪਰ ਬਣੀ ਮੰਜ਼ਿਲ ਨੂੰ ਤੋੜਿਆ ਗਿਆ। ਇਸ ਦੌਰਾਨ ਪ੍ਰਸ਼ਾਸਨ ਦਾ ਕਹਿਣਾ ਹੈ ਕਿ ਨਾਜਾਇਜ਼ ਉਸਾਰੀ ਨਹੀਂ ਹੋਣ ਦਿੱਤੀ ਜਾਵੇਗੀ। ਮੀਡੀਆ ਨਾਲ ਗੱਲਬਾਤ ਕਰਦੇ ਹਾਂ, ਇਸ ਸੰਬੰਧੀ ਜਾਣਕਾਰੀ ਦਿੰਦਿਆਂ ਹੋਇਆਂ ATP ਮਿਹਰਬਾਨ ਸਿੰਘ ਨੇ ਕੀ ਕੁਝ ਦੱਸਿਆ, ਆਓ ਸੁਣਦੇ ਹਾਂ।
ਬਿਲਡਿੰਗ ਬਣ ਰਹੀ ਸੀ ਜੀ, ਪੁਰਾਣੀ ਬਿਲਡਿੰਗ ਦੇ ਉੱਪਰ ਰੈਨੋਵੇਸ਼ਨ ਚੱਲ ਰਹੀ ਸੀ।
ਹਾਂਜੀ।
ਤੇ ਉੱਪਰੋਂ ਇਹਦਾ ਵਿਊ ਦਰਬਾਰ ਸਾਹਿਬ ਦਾ ਬਣਦਾ ਸੀ ਤੇ ਉੱਧਰੋਂ ਕੰਪਲੇਂਟਾਂ ਆ ਰਹੀਆਂ ਸੀ ਕਿ ਸਿਕਿਉਰਿਟੀ ਦਾ ਨਹੀਂ, ਇਸ ਕਰਕੇ ਅਸੀਂ ਉੱਪਰਲੀ ਮੰਜ਼ਿਲ ਜਿਹੜੀ ਆ ਉਹ ਡੈਮੋਲੀਸ਼ਨ ਕਰ
ਤਾਂ ਸਰ, ਕਿੰਨੀਆਂ ਮੰਜ਼ਲਾਂ ਜਿਹੜਾ ਹੋਟਲ ਇਹ ਤਿਆਰ ਕੀਤਾ ਜਾ ਰਿਹਾ ਸੀ ਜੀ ਇੱਥੇ?
ਇਹ ਹੈਗਾ 5-6 ਮੰਜ਼ਿਲਾ, 6 ਮੰਜ਼ਿਲਾ ਹੈਗਾ।
ਤੇ ਕਿੰਨੇ ਸਮੇਂ ਤੋਂ ਜਿਹੜੀ ਸ਼ਿਕਾਇਤ ਆ ਉਹ ਦਿੱਤੀ ਜਾ ਰਹੀ ਸੀ?
ਇਹ ਮਹੀਨੇ 2 ਮਹੀਨੇ ਤੋਂ ਸ਼ਿਕਾਇਤ ਆ ਰਹੀ।
ਤੇ ਸਰ, ਉਦੋਂ ਕਿਉਂ ਨਹੀਂ ਕਾਰਵਾਈ ਕੀਤੀ ਗਈ ਜੀ? ਕਿਉਂਕਿ ਕੱਲ ਜੇਕਰ ਅਸੀਂ ਗੱਲ ਕਰੀਏ, ਪੰਜਾਬ ਦੇ ਮੁੱਖ ਮੰਤਰੀ ਇੱਥੇ ਪਹੁੰਚਦੇ ਨੇ, ਉਹਨਾਂ ਨੂੰ ਸ਼ਿਕਾਇਤ ਜਿਹੜੀ SGPC ਵੱਲੋਂ ਕੀਤੀ ਜਾਂਦੀ ਹੈ, ਉਸ ਤੋਂ ਬਾਅਦ ਜਿਹੜਾ ਪ੍ਰਸ਼ਾਸਨ ਆ ਉਹ ਜਾਗਦਾ ਦਿਖਾਈ ਦੇ ਰਿਹਾ ਜੀ।
ਨਹੀਂ, ਤਾਂ ਪਹਿਲੇ ਬੰਦ ਕਰ ਨਹੀਂ, ਕੰਮ ਬੰਦ ਕਰਵਾਇਆ ਹੋਇਆ ਸੀ, ਕੰਮ ਬੰਦ ਪਹਿਲੇ ਕਰਵਾਇਆ ਹੋਇਆ ਸੀ ਇਹਨਾਂ ਦਾ, ਕੰਮ ਬੰਦ ਹੀ ਸੀਗਾ ਤੇ ਉਹ ਹੁਣ
ਹਾਂਜੀ। ਸਰ, ਬਾਹਰਲੇ ਪਾਸੋਂ ਕੰਮ ਬੰਦ ਹੋ ਜਾਂਦਾ, ਪਰ ਅੰਦਰਲੇ ਪਾਸੇ ਤਾਂ ਉਸੇ ਤਰੀਕੇ ਦੇ ਨਾਲ ਹੀ ਕੰਮ ਚੱਲਦੇ ਰਹਿੰਦੇ ਨੇ ਜੀ।
ਨਹੀਂ, ਕੰਮ ਬੰਦ ਕਰਵਾਇਆ ਹੋਇਆ ਸੀ, ਥੋੜ੍ਹਾ ਜਿਹਾ ਸਟਾਫ ਦੀ ਕਮੀ ਹੋਣ ਕਰਕੇ ਵਾਰੀ ਵਾਰੀ ਇੱਕੋ ਥਾਂ 'ਤੇ ਨਹੀਂ ਆਇਆ ਜਾਂਦਾ। ਬਾਕੀ ਇੱਥੇ ਕੰਮ ਬੰਦ ਕਰਵਾਇਆ ਹੋਇਆ ਸੀ ਤੇ ਹੁਣ ਅਸੀਂ ਡੈਮੋਲੀਸ਼ਨ ਕਰ ਰਹੇ ਬਸ।
ਤਾਂ ਸਰ, ਇਹਨਾਂ ਦੇ ਵੱਲੋਂ ਕੋਈ ਵੀ ਜਿਹੜਾ ਲਿਖਤੀ ਤੁਹਾਨੂੰ ਨਹੀਂ ਦਿੱਤਾ ਗਿਆ ਸੀ?
ਤੁਹਾਨੂੰ thank you. ਆ ਨਹੀਂ, ਦੇ ਰਹੇ, ਲਿਖ ਕੇ ਦੇ ਰਹੇ।
ਅੱਛਾ ਜੀ, ਤੇ ਬਿਲਡਿੰਗ ਕਿੰਨਾ ਦੀ ਜੀ ਇਹ?
ਬਿਲਡਿੰਗ ਮੈਨੂੰ ਨਹੀਂ ਪਤਾ।
ਤਾਂ ਕੋਈ ਇੱਥੇ ਪਹੁੰਚਿਆ ਸਵੇਰ ਦਾ ਕੋਈ, ਜਿਸ ਤਰ੍ਹਾਂ ਕਾਰਵਾਈ ਚੱਲ ਰਹੀ ਹੈ, ਕੋਈ ਪਹੁੰਚਿਆ ਹੁਣ ਤੱਕ ਹੋਟਲ ਦਾ ਮਾਲਕ ਤੁਹਾਡੇ ਕੋਲ?
ਹਾਂ, ਆਏ ਆ, ਕੋਈ ਕੰਸਰਨਡ ਬੰਦੇ ਆਏ ਹੋਏ ਆ।
ਅੱਛਾ ਜੀ, ਤੇ ਕੀ ਕਿਹਾ ਗਿਆ ਜੀ ਉਹਨਾਂ ਦੇ ਵੱਲੋਂ ਆ ਕੇ ਤੁਹਾਡੇ ਨਾਲ ਕੀ ਗੱਲਬਾਤ ਹੋਈ?
ਕੁਝ ਨਹੀਂ, ਅਸੀਂ ਉਹਨਾਂ ਨੂੰ ਕਿਹਾ ਵੀ ਗਿਰਾ ਰਹੇ ਹਾਂ ਜੀ, ਬਸ ਬੈਠੇ, ਉਹ ਵੀ ਬੈਠੇ ਸੀ।
ਤੇ ਸਰ, ਜੇਕਰ ਅਸੀਂ ਗੱਲ ਕਰੀਏ, ਹੋਰ ਵੀ ਬਹੁਤ ਸਾਰੇ ਹੋਟਲ ਨੇ ਜਿੱਥੋਂ ਦਰਬਾਰ ਸਾਹਿਬ ਦੀ ਲੋਕੇਸ਼ਨ ਦਿਖਾਈ,
ਹਾਂ, ਚਲਦੀ ਰਹਿੰਦੀ ਹੈ ਜੀ ਕਾਰਵਾਈ, ਕਾਰਵਾਈ ਚਲਦੀ ਰਹਿੰਦੀ ਹੈ ਜੀ। ਉਹ ਜਿੱਦਾਂ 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 ਕੋਈ ਆਉਂਦਾ ਉੱਦਾਂ ਦਾ ਕਾਰਵਾਈ।
ਪਰ ਲੱਗਦਾ ਨਹੀਂ ਕਿ ਤੁਹਾਡੇ ਵੱਲੋਂ ਜਿਹੜੀ ਢਿੱਲੀ ਕਾਰਵਾਈ ਕੀਤੀ ਜਾਂਦੀ ਹੈ, ਇੱਕ ਮਹੀਨੇ ਤੋਂ ਉੱਪਰ ਹੋ ਚੁੱਕਾ।
ਨਹੀਂ, ਉਹਦੇ ਪਿੱਛੇ ਕਈ ਕਾਰਨ ਹੈਗੇ ਜੀ, ਸਾਡੇ ਕੋਲ ਸਟਾਫ ਦੀ ਵੀ ਕਮੀ।
ਭਾਈ, ਉਹਦੇ ਨਾਲ ਵੀ ਇੱਕ building
Thank you ਜੀ, thank you
ਸਰ, ਉਹਦੇ ਨਾਲ ਇੱਕ ਹੋਰ ਬਿਲਡਿੰਗ
ਤਿਆਰ ਵਾ, ਉਹਦੇ ਤੇ
ਜੀ, thank you.
ਤਿਆਰ ਹੋ ਰਹੀ ਹੈ ਜੀ, ਉਹਨੂੰ ਵੀ ਢਾਇਆ
ਕਾਰਵਾਈ ਕਿਉਂ ਨਹੀਂ ਕੀਤੀ ਜਾ ਰਹੀ?
ਹਾਂ ਜੀ, ਉਹਦੇ ਤੇ ਵੀ ਕਰਾਂਗੇ ਜੀ ਕਾਰਵਾਈ।
ਜਾਏਗਾ ਜੀ ਆਉਣ ਵਾਲੇ ਸਮੇਂ ਦੇ ਵਿੱਚ? ਲੱਗਦਾ ਨਹੀਂ ਕਿ ਹੋਰ ਵੀ ਬਹੁਤ ਸਾਰੇ ਹੋਟਲ ਜਿਹੜੇ ਨਜਾਇਜ਼ ਇੱਥੇ ਬਣੇ ਹੋਏ ਨੇ, ਉਹਨਾਂ ਦੇ ਉੱਪਰ ਹਜੇ ਤੱਕ ਕਿਸੇ ਵੀ ਤਰ੍ਹਾਂ ਦੀ ਕਾਰਵਾਈ ਨਹੀਂ ਕੀਤੀ ਜਾ ਰਹੀ?
ਨਹੀਂ, ਚੱਲਦੀ ਰਹਿੰਦੀ ਜੀ ਕਾਰਵਾਈ ਸਾਡੀ, ਕੰਟੀਨਿਊ ਚੱਲਦੀ ਰਹਿੰਦੀ।
ਪਰ ਹੁਣ ਤੇ ਆਏ ਜੋ ਨਾਲ ਲੱਗਦੇ ਹੱਥ ਉੱਤੇ ਵੀ ਕਰ ਦਿਓ ਜੀ।
ਹਾਂ, ਉਹ ਵੀ ਕਰਕੇ ਜਾਣਾ, ਕਰਕੇ ਜਾਣਾ।
ਹੋਰ ਤੇ ਟੀਮ ਆਈ।
ਠੀਕ ਹੈ, thank you.
Chardikla Time TV ਲਈ ਅੰਮ੍ਰਿਤਸਰ ਤੋਂ ਪੱਤਰਕਾਰ ਬਬਲੂ ਮਹਾਜਨ ਦੀ ਖਾਸ ਰਿਪੋਰਟ।